ਸਪੀਕਰ ਸਾਹਿਬ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਪੁੱਛਣਾ ਵਿੱਚ ਉਹਨਾਂ ਦਾ ਸਲਾਹ ਵੀ ਦੇਣਾ ਚਾਹਣਾ ਕਿ ਦੇਖੋ 14 ਲੱਖ 50 ਹਜ਼ਾਰ ਟਿਊਬਵਲ ਨੇ ਔਰ ਉਹਨਾਂ ਲੋਕਾਂ ਕੋ ਜਿਨ੍ਹਾਂ ਕੋ ਨਹਿਰੀ ਪਾਣੀ ਆ ਉਹਨਾਂ ਕੋ ਵੀ ਟਿਊਬਵਲ ਨੇ ਔਰ ਕਈ ਬੰਦਿਆਂ ਕੋਲ 10 10 2 2 3 3 ਟਿਊਬਵਲ ਹੈ ਕਿਸੇ ਕੋਲ 15 ਕਿੱਲਾਂ ਜਿਗ ਟਿਊਬਵਲ ਹੈ ਕੀ ਸਰਕਾਰ ਦੀ ਕੋਈ ਤਜਵੀਜ਼ ਹੈ ਕੀ ਰੈਸ਼ਨਲਾਈਜੇਸ਼ਨ ਕਰੀਏ ਕਿ ਨਹਿਰ ਦਾ ਪਾਣੀ ਜਿਹਨਾਂ ਬੰਦਿਆਂ ਨੂੰ ਮਿਲਦਾ ਉਹਨਾਂ ਮਾਲਵੇ ਦੇ ਵਿੱਚ 964000 ਟਿਊਬਲ ਹੈ 1450000 ਚੋਂ ਨਹਿਰੀ ਪਾਣੀ ਵੀ ਉਹਨਾਂ ਕੋਲ ਹੈ ਉਹਦੀ ਵਜ੍ਹਾ ਨਾਲ ਸ਼ੇਮ ਵੀ ਆਈ ਆ ਮਾਲਵਾਸੀ ਬਰਬਾਦ ਵੀ ਕੀਤਾ ਕਾਟਨ ਬੈਲਟ ਨੂੰ ਅਸੀਂ ਝੋਨੇ ਦੇ ਥੱਲੇ ਲੈ ਆਏ ਸੋ ਮੇਰਾ ਮਤਲਬ ਹੈ ਰੈਸ਼ਨਲਾਈਜੇਸ਼ਨ ਬਾਰੇ ਕੋਈ ਤਜਵੀਜ਼ ਕੋਈ ਵਿਚਾਰ ਸਰਕਾਰ ਕਰ ਰਹੀ ਹੈ ਕਿ ਨਹੀਂ ਇਹ ਵੈਸੇ ਤਾਂ ਵੱਖਰਾ ਸਵਾਲ ਬਣਦਾ ਮੈਂ ਜੀ ਸੀਐਮ ਸਾਹਿਬ ਕੁਝ ਕਹਿਣਾ ਚਾਹੁੰਦੇ ਹਾਂ ਬਿਲਕੁਲ ਬਹੁਤ ਵਧੀਆ ਸਵਾਲ ਵੀ ਹੈ ਸਵਾਲ ਦੇ ਨਾਲ ਬੜਾ ਵਧੀਆ ਡਿਸਕਸ਼ਨ ਵੀ ਹੈ ਸਾਡੇ 14 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ 2 ਕਿੱਲੇ ਵਾਲੇ ਕੋਲੇ ਵੀ 5 ਕਿੱਲੇ ਵਾਲੇ ਕੋਲੇ ਵੀ ਕਨੈਕਸ਼ਨ ਹੈ ਬਲਕਿ ਟਰੈਕਟਰ ਵੀ ਹੈ ਉਹੀ ਟਰੈਕਟਰ 50 ਕਿੱਲੇ ਵਾਲੇ ਕੋਲੇ ਆ ਉਹੀ ਟਰੈਕਟਰ 5 ਲੱਖ ਕਿੱਲੇ ਵਾਲੇ ਕੋਲੇ ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ ਰਜਬਾਹੇ ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ ਅਸੀਂ ਇਹ ਨਹੀਂ ਕਹਿੰਦੇ ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਤੇ ਕਬਜ਼ੇ ਵਾਲੇ ਲੜਾਈ ਨਾ ਹੋ ਜੇ ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦੋ ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਆਹੀਂ ਪਾਣੀ ਜਿਹੜਾ ਪਹੁੰਚ ਰਿਹਾ ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ 13 ਕਿਲੋਮੀਟਰ ਦੀ ਐਵਰੇਜ ਹੈ ਰਾਣਾ ਜੀ ਕਿ ਜਦੋਂ ਜਿੱਦਾਂ ਕੱਸੀਆਂ ਨੂੰ ਪੁੱਛਾਰੇ ਮੇਰਾ ਮਕਸਦ ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ ਕਿਉਂਕਿ ਸਾਡੇ ਕੋਲ ਪਾਣੀ ਹੈਗਾ ਪਾਣੀ ਦੀ ਕੋਈ ਕਮੀ ਨਹੀਂ ਅਸੀਂ ਇੱਕ ਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ ਆਉਣ ਵਾਲੇ ਦਿਨਾਂ ਚ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਵਗੈਰਾ ਜਾਰੀ ਹੋ ਜਾਣਗੇ ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ ਇੰਦਰਾ ਗਾਂਧੀ ਕਨਾਲ ਰਾਜਸਥਾਨ ਨੂੰ ਜਾਂਦੀ ਹਰੀਕੁੱਤ 18000 ਕਿਊਸਿਕ ਜਾਂਦਾ ਉਹਦੇ ਵਿੱਚ ਪਾਣੀ ਉਹਦੇ ਬਿਲਕੁਲ ਪਰਲੇ ਪਾਸੇ ਹਾਜ਼ਿਲ ਕਾ ਅਰਨੀ ਆਲਾ ਪੰਨੀ ਆਲਾ ਇਹਨਾਂ ਪਿੰਡਾਂ ਵਾਸਤੇ ਇਹਨਾਂ ਖੇਤਾਂ ਵਾਸਤੇ ਸਰਾਂਦ ਨਹਿਰ ਹੈ ਉਹਨੂੰ ਸਰਾਂਦ ਨਹਿਰ ਕਹਿੰਦੇ ਆ 5000 ਕਿਉਂ ਸੇ ਕਾ ਉਹਦੇ ਚ ਪਰ ਉਹਦੇ ਚੋ ਚੱਕ ਕੇ ਕਿਉਂਕਿ ਰਾਸਥਾਨੀ ਨਹਿਰ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਕਾਢੀ ਸਾਡੇ ਪਾਣੀ ਉਹ ਚ ਕਰਲੋਸ ਕਰਦੀਆਂ ਮੋਟਰ ਲਾ ਕੇ ਹੈਵੀ ਟਿਊਬਲ ਰਹੇ ਆ ਹੁਣ ਨਹਿਰ ਦੇ ਉੱਤੋਂ ਦੀ ਗਿੱਧਰਵਾਏ ਵਾਲੇ ਪਾਸੇ ਮਾਨ ਜੋ ਖੇਤੀ ਮੰਤਰੀ ਵੀ ਇੱਧਰਲੇ ਪਾਸੇ ਪਾਣੀ ਸੇਟਣਾ ਪੈਂਦਾ ਉਹ ਉਧਰ ਦਾ ਵੀ ਕੱਟ ਜਾਂਦਾ ਹੈ ਇਧਰ ਨਾਲ ਪੂਰਾ ਮਿਲਦਾ ਅਸੀਂ ਸੋਚਿਆ ਕਿਉਂ ਨਾ ਇਸ ਨਹਿਰ ਦੇ ਇਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ ਮਾਲਵਾ ਨਹਿਰ ਬਣਾਈ ਜਾਵੇ ਨਾਲੇ ਤਾਂ ਇੱਥੇ ਲੋਨ ਫਾਇਦਾ ਹੋਵੇ ਨਾਲੇ ਕਰਲੋਸ ਕਰਦੇ ਟੂਬਲ ਬੰਦ ਹੋਣਗੇ ਬਿਜਲੀ ਬਚੂਗੀ ਤੇ ਨਾਲੇ ਫਾਜਲਕਾ ਅਬੋਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਉਗੀ ਸੋ ਮੈਂ ਸਾਡਾ ਜਿਹੜਾ ਵਿਜ਼ਨ ਹੈ ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ ਚ ਜਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾੜੀ ਰੀਜੀਨ ਤੱਕ ਅਸੀਂ 14 ਲੱਖ ਚੋਂ 14.5 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਆ ਲੋਕ ਕਹਿਣ ਕਿ ਬਿਜਲੀ ਵੀ ਹੈਗੀ ਐ ਪਰ ਨਾਲ ਕੱਸੀ ਦਾ ਪਾਣੀ ਆਇਆ ਕੱਸੀ ਦਾ ਪਾਣੀ ਅੱਧੇ ਘੰਟੇ ਚ ਕਿੱਲਾ ਭਰ ਦਿੰਦਾ ਥੱਲੇ ਵਾਲਾ ਪਾਣੀ ਜਿਹੜਾ ਉਹ 2 ਘੰਟੇ ਚ ਕਿੱਲਾ ਭਰਦਾ ਔਰ ਕੱਸੀ ਵਾਲੇ ਪਾਣੀ 'ਚ ਮਿਨਰਲ ਵੀ ਨੇ ਉਹ ਪਹਾੜਾਂ ਚੋਂ ਆਇਆ ਉਹਦੇ ਨਾਲ ਉਪਜਾਊ ਸ਼ਕਤੀ ਵਾਧੀ ਐ ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ ਇੰਨਾ ਨਹਿਰਾ ਦਾ ਪਾਣੀ ਦੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿੰਨ ਅਸੀਂ ਉਹਨੂੰ ਮੋਟਰ ਨਹੀਂ ਚਲਾਉਣੀ ਸਾਡੇ ਕੋਲੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ 'ਚੋਂ ਸਾਡੇ ਹਿੱਸੇ ਦਾ ਪਾਣੀ ਸਾਡੇ ਖੇਤਾਂ ਨੂੰ ਮਿਲ ਰਿਹਾ ਹੈ। ਥੈਂਕ ਯੂ ਮੇਰਾ ਕਹਿਲਾ ਜਵਾਬ ਆ ਗਿਆ ਔਰ ਮੈਂ ਧੰਨਵਾਦ ਵੀ ਕਰਨਾ ਚਾਹਣਾ ਮੁਖਮੰਦੀਪ ਸਾਹਿਬ ਸਾਡੇ ਖਾਰਾ ਪਿੰਡਾਂ ਦੀ ਆਪਣੇ ਹਲਕੇ 'ਚ ਉੱਥੋਂ ਦੇ ਲੋਕ ਛਾਲਾ ਮਾਰਦੇ ਫਿਰਦੇ ਆ ਤੁਹਾਨੂੰ ਅਸੀਸਾਂ ਦਿੰਦੇ ਆ ਕਹਿੰਦੇ ਵੀ ਪਿਛਲੇ 60 70 ਸਾਲ ਤੋਂ ਸਾਡੇ ਕੋਲ ਪਾਣੀ ਨਹੀਂ ਆਇਆ ਸੀ ਔਰ ਇਹ ਜਿਹੜੀ ਤੁਹਾਡੀ ਮਾਲਵਾ ਨਹਿਰ ਦਾ ਪ੍ਰਪੋਜ਼ਲ ਆ ਇਹਦੇ ਨਾਲ ਤਾਂ ਆਪਣਾ ਸਾਰਾ ਇਲਾਕਾ ਸਾਰਾ ਪੰਜਾਬ ਬਚ ਗਿਆ ਜੀ ਇਹਦੇ ਨਾਲ ਬਹੁ